ਮੰਮਾ ਟਿਊਸ਼ਨ ਤੇ ਤੇ ਜਾਣ ਨਹੀਂ ਦਿੰਦੇ, ਘਰੇ ਕਰ ਲੈਣੀ ਜਿੰਨਾ ਕੁ ਹੁੰਦਾ ਵਾ। ਨਾਲੇ ਕਰਨਾ ਉੱਦਾਂ ਹੀ ਆ, ਨਾਲੇ ਵੀ ਉਦੋਂ ਮੈਂ ਪੈਨਸਲ ਨਾਲ ਕਰਤਾ ਤੇ ਗਲਤੀ ਹੋ ਗਈ, ਕਰਨਾ ਤੇ ਮੈਂ ਪੈਨ ਨਾਲ ਸੀ। ਕੋਈ ਨਹੀਂ, ਹੁਣ ਮੈਂ ਮਿਟਾ ਲੂੰਗੀ। ਇਹਦਾ ਆਨਸਰ ਬਾਅਦ ਚ ਲਿਖੂੰਗੀ, ਬਾਕੀ ਸਾਰਿਆਂ ਲਿਖਣੀ ਆ। ਦਾ ਕਰੈਕਟ।
ਚੱਲ ਦਾਲ ਚੌਲ ਤੇ ਬਣ ਗਏ ਆ, ਰੋਟੀ ਘੜੀ ਕੁ ਨੂੰ ਪਕਾਉਣੀ ਆ। ਆਹ ਵੇਖ ਲਾ ਪਤੰਦਰ, ਕਦੋਂ ਦਾ ਬਾਹਰ ਡੰਡਿਆਂ ਨਾਲ ਡਿਆ ਖੇਡਣ, ਤੇ ਉਹ ਵੇਖ ਕਦੋਂ ਦੀ ਪੜ੍ਹਨ ਡਈ ਆ। ਉਹਨੂੰ ਭਾਵੇਂ ਮੈਂ ਨਹੀਂ ਵੀ ਨਾ ਟਿਊਸ਼ਨ ਜਾਣ ਦੇਣ ਡਈ, ਤਾਂ ਵੀ ਘਰੇ ਹੀ ਪੜ੍ਹੀ ਜਾਣ ਡਈ ਆ। ਪਰ ਆਹ ਮੁੰਡੇ ਮੇਰੇ ਨੂੰ ਤਾਂ ਕਿਤੇ ਧੇਲੇ ਜਿੰਨੀ ਅਕਲ ਨਹੀਂ ਨਾ ਹੈਗੀ। ਇਹਨੂੰ ਆਨੀ ਆ ਤੂੰ ਵੀ ਪੜ੍ਹ, ਉਹ ਪੜ੍ਹ ਪੜ੍ਹ ਕੇ ਫਸਟ ਆਉਂਦੀ ਆ ਤੇ ਇਹ ਮਸਾਂ ਪਾਸ ਹੋਣ ਜੋਗੇ ਨੰਬਰ ਲਿਆਉਂਦਾ। ਮਨਜੋਤ, ਜੋਤ!
ਹਾਂਜੀ।
ਅੰਦਰ ਆ, ਬਾਹਰ ਕੀ ਕਰਨ ਡਿਆ ਵਾ?
ਖੇਡਣ ਡਿਆ ਵਾਂ।
ਇੱਧਰ ਆ ਅੰਦਰ।
ਛੁੱਟੀਆਂ ਮੁੱਕ ਚੱਲੀਆਂ, ਹੁਣ ਖੇਡ ਲੈਣ ਦੋ।
ਇੱਧਰ ਆ, ਤੈਨੂੰ ਮੈਂ ਖੜਾਵਾਂ। ਇੱਧਰ ਆ।
ਹਾਂਜੀ।
ਨਹੀਂ, ਬੂਥਾ ਚੁੱਕ ਕੇ ਉੱਧਰ ਨੂੰ ਤੁਰਿਆ ਜਾਣਾ ਵਾ, ਤੇ ਉਹ ਵੇਖ ਲਾ ਟਿੱਡੀ ਜੀ ਪੜ੍ਹਨ ਡਈ, ਇਹੋ ਹੀ ਡਾਂਗ ਤੇਰੇ ਦੁਆਲੇ ਫੜੀ ਹੋਵੇ ਤੇ ਤੈਨੂੰ ਲੱਗ ਪਤਾ ਜਾਵੇ।
ਮੰਮਾ, ਉਹ ਮੈਂ ਸਾਰਾ ਕੰਮ ਪੈਂਡਿੰਗ ਵਾ।
ਤੇ ਤੂੰ ਕਿੰਨਾ ਕੁ ਕਰ ਲਿਆ ਵਾ? ਤੂੰ ਕਿਤੇ ਪੜ੍ਹ ਪੜ੍ਹ ਕੇ ਮਿਆਨੀ ਝੰਡੇ ਕੱਢ ਲਏ ਆ। ਚੜ੍ਹ ਇੱਥੇ, ਰੱਖ ਸੋਟਾ ਤੇ ਫੜ ਕਾਪੀ ਕਿਤਾਬ ਕੋਈ। ਉੱਥੇ ਹੀ ਸੁੱਟ ਦਿੱਤਾ, ਕਿਤੇ ਇਹਨਾਂ ਦੇ ਨਖਰੇ ਹੀ ਨਹੀਂ ਮਾਣ ਹੈਗੇ। ਉਹ ਪੜ੍ਹ ਪੜ੍ਹ ਕੇ ਅੰਤਰੇ ਢੇਰ ਲਾਈ ਜਾਂਦੀ ਆ ਤੇ ਇਹਨੂੰ ਵਿਹਲੇ ਨੂੰ ਨੀ ਕਿਤੇ ਪੜ੍ਹਾਈ ਆਉਣ ਡਈ। ਉਹੋ ਜਿਹੀ ਇਹ, ਇਹਨੂੰ ਡਾਹੁੰਦੀ ਆ ਨਾ ਫੇਰ ਕੋਈ ਕੰਮ, ਪੜ੍ਹਾਈ ਤੋਂ ਇਹਦਾ ਖਹਿੜਾ ਛੁਡਾਉਂਦੀ ਆ। ਲੱਭਦੀ ਕੋਈ ਨਾ ਕੋਈ ਬਹਾਨਾ।
ਤੇਰਾ ਇੰਨਾ ਕੁ ਕੰਮ ਰਹਿੰਦਾ ਵਾ?
ਇੰਨਾ ਜ਼ਿਆਦਾ।
ਮੈਨੂੰ ਤੇ ਚੜੇਲ ਜਿਹੀ ਬੈਠੀ ਬਿਲਕੁਲ ਚੰਗੀ ਨਹੀਂ ਨਾ ਲੱਗਣ ਡਈ, ਅੱਖਾਂ 'ਚ ਰੜਕੀ ਜਾਣ ਡਈ ਆ। ਪਰ ਕੰਮ ਤੇ ਸਾਰਾ ਹੋਇਆ ਵਾ, ਦਾਲ ਸਬਜ਼ੀ ਬਣੀ, ਕੋਈ ਭਾਂਡਾ ਨਹੀਂ ਮਾਂਜਣ ਵਾਲਾ, ਸਾਰੇ ਕੰਮ ਮੈਂ ਕਰਕੇ ਬੈਠੀ ਆ। ਕਿਹੜਾ ਕੰਮ ਕਵਾਂ ਹੁਣ ਮੈਨੂੰ? ਇੰਜ ਕਰਦੀ ਆ, ਆਟਾ ਹੀ ਗੁੰਨਣ ਡਾਹ ਦਿੰਨੀ ਆ। ਗਰਮੀ ਦੇ ਗੋਡੇ ਗੋਡੇ ਤੂੰ ਕਿੱਥੇ ਰਸੋਈ 'ਚ ਜੋਤੀ ਸੜਦੀ ਰਹੇਂਗੀ। ਇਹੋ ਹੀ ਕੰਮ ਕਹਿੰਦੀ ਇਹਨੂੰ ਮੈਂ, ਕਿਸੇ ਤਰ੍ਹਾਂ ਠਾਲਾਂ ਸਹੀ, ਮੇਰੇ ਕੋਲ ਤੇ ਬੈਠੀ ਜਰੀ ਨਹੀਂ ਨਾ ਜਾਣ ਡਈ ਐ। ਨੀ ਰੂਪ! ਹਾਏ, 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 ਹਾਏ ਰੂਪ, ਹਾਏ ਮੇਰਾ।
ਉਹਦੇ ਮੈਨੂੰ ਆ ਕੇ ਨਹੀਂ ਡਿੱਗ ਦੇਣਾ।
ਜ਼ਿਆਦੀ ਸੱਚੀ ਪਈ ਮੰਮਾ, ਡਿੱਗੇ ਆ।
ਠਾਲਾ।
ਹਾਏ ਪੁੱਤ, ਮੇਰੇ ਨਾਲ ਆਸਰਾ ਕਰ, ਮੇਰਾ ਤੇ ਗੋਡੇ ਤੇ ਸੱਟ ਲੱਗ ਗਈ ਲੱਗਦਾ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ ਪੁੱਤ, ਰੁਕ ਜਾ, ਰੁਕ ਜਾ, ਰੁਕ ਜਾ, ਮੈਂ ਉੱਠਦੀ, ਆਸਰਾ ਕਰਕੇ ਇਧਰੋਂ ਲੱਗ ਆਉਂਦੀ ਆ। ਹਾਏ ਹਾਏ, ਰੁਕ ਜਾ, ਰੁਕ ਜਾ। ਹਾਏ, ਤੇਰੇ ਕੋਲ ਦਸ ਲੈ ਜਾ। ਹਾਂ, ਇੱਥੇ ਦੰਦੀਆਂ ਕੱਢੀ ਜਾਣਾ ਵਾ। ਹਾਏ।
ਮੰਮਾ, ਤੁਸੀਂ ਮੈਨੂੰ ਆਖਣ ਡੇ ਸੀ ਵੀ ਨਾ ਖੇਡ, ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋਣੀ ਚਾਹੀਦੀ, ਮੈਨੂੰ ਕੱਢਣ ਦੇ ਨਾ ਗਾਲਾਂ।
ਹਾਏ ਰੂਪ।
ਕਿੱਦਾਂ ਡਿੱਗੀ ਹੋ।
ਹਾਏ ਹਾਏ, ਰੁਕ ਜਾ। ਹਾਏ ਹਾਏ, ਲੱਤ ਨਹੀਂ ਪੈਂਦੀ। ਹਾਏ ਹਾਏ, ਤੇਰਾ ਪਾਪਾ ਪਤਾ ਨਹੀਂ। ਹਾਏ, ਇੱਕ ਤੇ ਸਾਡੇ ਕੋਲ ਫੋਨ ਵੀ ਨਹੀਂ ਹੈਗਾ। ਹਾਏ ਹਾਏ।
ਹੁਣ ਤੂੰ ਵੀ ਲੜ ਕੇ ਡਿੱਗ ਗਈ।
ਹਾਏ ਹਾਏ ਹਾਏ, ਮੇਰਾ ਗੋਡਾ, ਹਾਏ ਨੀ, ਹਾਏ ਛਿੱਲਿਆ ਗਿਆ ਈ ਓ। ਹਾਏ।
ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋਣੀ ਚਾਹੀਦੀ, ਮੈਨੂੰ ਗਾਲਾਂ ਕੱਢਣ ਦੇ ਸੀ ਨਾ।
ਹਾਏ।
ਤੇ ਇੱਥੇ ਮੈਂ ਪਾਣੀ ਲੈ ਕੇ ਆਉਣੀ, ਬਾਅਦ ਮੈਂ ਤੇਲ ਤੂਲ ਤੇ ਮੂਵ ਲਿਆਉਣੀ ਆ।
ਹਾਏ ਹਾਏ ਹਾਏ, ਕਾਹਦੀਆਂ ਇੰਨੀਆਂ ਤੇਰੀਆਂ ਦੰਦੀਆਂ ਨਿਕਲੀ ਜਾਂਦੀਆਂ? ਮੇਰਾ ਗੋਡਾ ਟੁੱਟ ਗਿਆ ਈ ਓ। ਹਾਏ।
ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋਣੀ ਚਾਹੀਦੀ ਆ, ਮੈਨੂੰ ਕਿਉਂ ਗਾਲਾਂ ਕੱਢਣ ਦੇ ਸੀ? ਉਹ ਡੰਡੇ ਨਾਲ ਡਿੱਗੇ ਆ ਨਾ, ਜਿੱਦਾਂ ਮੈਨੂੰ ਆਪਣੇ ਕੁੱਟਣਾ ਵਾ।
ਹਾਏ ਹਾਏ ਨੀ, ਪੀੜ ਬੜੀ ਹੋਈ ਜਾਂਦੀ। ਜਾ ਉੱਥੋਂ ਪੀੜ ਵਾਲੀ ਇੱਕ ਗੋਲੀ ਲੈ ਆ। ਹਾਏ ਹਾਏ, ਛੇਤੀ ਆ, ਛੇਤੀ ਰੂਪ।
ਆ ਗਈ ਅੰਮਾ ਜੀ, ਆ ਗਈ।
ਹਾਏ ਹਾਏ, ਮੇਰਾ ਗੋਡਾ। ਨੀ ਕਿਸੇ ਨੂੰ ਫੋਨ ਲਾ।
ਲਾਉਣੀ ਆ।
ਕਿਸੇ ਦੇ ਘਰੋਂ ਆ ਲਾ ਲਿਆ ਫੋਨ ਪਾਪਾ ਨੂੰ।
ਆ ਖਾ ਲਓ।
ਹਾਏ।
ਕਿੱਥੇ ਆ?
ਹਾਏ ਹਾਏ ਰੂਪ, ਜਾ ਕਿਸੇ ਨੂੰ ਸੱਦ ਕੇ ਲਿਆ, ਜਾਂ ਬੀਬੀ ਨੂੰ ਸੱਦ ਲਿਆ, ਉਹਨੂੰ ਕਹਿ ਤੇ ਸੱਟ ਲੱਗ ਗਈ ਮੰਮੀ ਦੇ। ਹਾਏ ਹਾਏ ਰੱਬਾ, ਮੇਰਾ ਗੋਡਾ।
ਅੰਮਾ, ਬੀਬੀ ਤੇ ਨਹੀਂ ਹੈਗੇ।
ਕਿੱਥੇ ਗਏ ਆ?
ਪਤਾ ਨਹੀਂ।
ਬੀਬੀ ਵੀ ਨਹੀਂ ਲੱਭਣ ਡੇ?
ਨਾ।
ਵੇ ਜਾ ਮੁੰਡਿਆ, ਵੀਰੇ ਨੂੰ ਕਹਿ ਕੇ ਤੇ ਵੇ ਫੋਨ ਲਵਾ ਲਿਆ ਕਿਸੇ ਦੇ ਘਰੋਂ।
ਮੈਂ ਨਹੀਂ ਆ, ਪਹਿਲਾਂ ਤੁਸੀਂ ਆਪਣਾ ਤੋੜ ਲਿਆ ਵਾ, ਮੈਂ ਚੱਲਿਆ ਖੇਡਣ, ਆਪੇ ਆਪਣਾ ਕਰੀ ਜਾਓ।
ਵੇ ਖੇਡਣਾ ਤੈਨੂੰ ਜ਼ਿਆਦਾ ਜ਼ਰੂਰੀ, ਤੈਨੂੰ ਮਾਂ ਦੇ ਗੋਡੇ ਦੀ ਨਹੀਂ ਮਾਸਾ ਪਰਵਾਹ।
ਇਹੋ ਡੰਡੇ ਨਾਲ ਆਖਣ ਡਏ ਨਾ ਤੈਨੂੰ ਕੁੱਟਣਾ, ਏਦਾਂ ਹੀ ਤੁਸੀਂ ਡਿੱਗੇ ਆ ਨਾ।
ਹਾਏ ਮੇਰਾ ਗੋਡਾ, ਹਾਏ ਹਾਏ।
ਇਹਨੂੰ ਕਿਤੇ ਮਾਸਾ ਸ਼ਰਮ ਨਹੀਂ ਆਈ ਆਪਣੀ ਮੰਮੀ ਦੇ ਗਾੜੀ।
ਹਾਏ।
ਆਪਣੀ ਮੰਮੀ ਨੂੰ ਏਦਾਂ ਕਰਨ ਡਿਆ, ਇਹਨੂੰ ਤਾਂ ਸਬਕ ਮਿਲਣਾ ਚਾਹੀਦਾ ਵਾ। ਇਹਨੂੰ ਮੰਮਾ ਕਿੰਨਾ ਪਿਆਰ ਕਰਦੀ ਤੇ ਹਾਂਜੀ ਤੇ ਜ਼ੁਲਮ ਢਾਉਣ ਡਿਆ ਵਾ।
ਹਾਏ।
ਮੰਮਾ, ਕੋਈ ਨਹੀਂ, ਹਟ ਜਾਣੀ ਪੀੜ।
ਨਾ ਹੱਥ ਲਾ।
ਮੰਮਾ, ਇੱਥੋਂ ਵੀ ਜੇ ਤੇ ਨਹੀਂ ਪੀੜ ਹੁੰਦੀ।
ਪਤਾ ਨੀ ਕਿੱਥੇ ਗਏ, ਕੀ ਕਰਨ ਡਏ?
ਇੱਥੋਂ ਵੀ ਜੋਤ ਨਹੀਂ ਹੁੰਦੀ ਆ, ਗੋਡਾ ਬੜਾ
ਇਹ ਬੜੇ ਗੋਡੇ ਘਟਾਉਣ ਡਈ ਇੱਕੋ।
ਹਾਏ ਹਾਏ।
ਕੀ ਗੱਲ ਹੋ ਗਈ ਆ?
ਹਾਏ, ਦੱਸ ਪੁੱਤ ਕੀ ਗੱਲ ਹੋਈ ਆ?
ਆ ਵੀ ਇਹ ਡੰਡਾ ਗਾੜੀ ਰੱਖਿਆ ਸੀ ਤੇ ਮੰਮਾ ਡਿੱਗ ਗਈ।
ਕਿੱਥੇ ਡੰਡਾ?
ਔਰ ਸਹੀ ਗਾੜੀ।
ਹਾਏ।
ਤੇ ਪਹਿਲਾਂ ਵੇਖ ਕੇ ਤੁਰਿਆ ਨਾ ਗਿਆ, ਮੂੰਹ ਐ ਤਾਂਹ ਚੁੱਕਿਆ ਹੋਣਾ।
ਮੂੰਹ ਕਿੱਥੇ ਤਾਂਹ ਚੁੱਕਿਆ ਸੀਗਾ? ਮੈਂ ਤੇ ਉਹਨੂੰ ਆਖਿਆ, ਮੈਂ ਕਿਹਾ ਪੜ੍ਹ ਲਾ ਕੋ, ਤੂੰ ਖੇਡੀ ਜਾਣ ਡਿਆ ਸਵੇਰ ਦਾ, ਤੇ ਡੰਡਾ ਉੱਥੇ ਹੀ ਸੁੱਟ ਕੇ ਤੇ ਆਪ ਚਲ ਗਿਆ, ਇੱਥੇ ਬਹਿ ਗਿਆ ਪੜ੍ਹਨ, ਤੇ ਮੈਨੂੰ ਪਤਾ ਨਾ ਲੱਗਾ, ਪੈਰਾਂ 'ਚ ਸੁੱਟ ਗਿਆ। ਹਾਏ ਹਾਏ।
ਹੁਣ ਕਿੱਥੇ ਗਿਆ ਮੁੰਡਾ?
ਉਹ ਬਾਹਰ ਗਿਆ। ਜਦੋਂ ਮੰਮਾ ਡਿੱਗੀ ਉਦੋਂ ਹੱਸਣ ਲੱਗ ਪਿਆ ਤੇ ਮੰਮਾ ਨੇ ਕਿਹਾ ਫੋਨ ਲਵਾ ਲਿਆ, ਤੇ ਉਦੋਂ ਕਹਿੰਦਾ ਮੈਂ ਨਹੀਂ ਲਵਾਉਣਾ। ਆਹੋ ਡੰਡੇ ਨਾਲ ਤੁਸੀਂ ਕਿਹਾ ਸੀ ਨਾ ਮੈਂ ਤੈਨੂੰ ਕੁੱਟਣਾ ਵਾ, ਤਾਂ ਮੈਂ ਆਂਦਾ ਮੈਂ ਨਹੀਂ ਲਵਾਉਣਾ, ਜੇ ਆਪੇ ਤੁਸੀਂ ਆਪਣੇ ਸਿਆਪੇ ਕਰਦੇ ਰਹੋ।
ਵੇਖ ਲਾ ਹੁਣ, ਜਿਹਨੂੰ ਬੜਾ ਨਹੀਂ ਮੇਰਾ ਪੁੱਤ ਮੇਰਾ ਪੁੱਤ, ਤੇ ਕੁੜੀ ਨੂੰ ਝਟਕਦੀ ਰਹਿੰਦੀ ਤੂੰ।
ਹਾਏ ਹਾਏ, ਮੈਨੂੰ ਕੀ ਪਤਾ ਸੀਗਾ ਇਹ ਏਦਾਂ ਦਾ ਨਿਕਲਣਾ ਵਾ, ਮੈਂ ਤਾਂ ਸੋਚਿਆ ਸੀਗਾ।
ਬੜਾ ਤੂੰ ਸੋਚਿਆ ਤੂੰ। ਹੁਣ ਆਈ ਅਕਲ ਟਿਕਾਣੇ ਕਿ ਨਹੀਂ ਆਈ?
ਹਾਏ।
ਕਿ ਹਲੇ ਵੀ ਨਹੀਂ ਆਈ?
ਮੈਨੂੰ ਕੀ ਪਤਾ ਸੀਗਾ ਵੀ ਮਾੜੇ ਟਾਈਮ ਤੇ ਧੀਆਂ ਹੀ ਕੰਮ ਆਉਂਦੀਆਂ ਵਾ।
ਮਾੜੇ ਟਾਈਮ ਤੇ ਧੀਆਂ ਕੰਮ ਆਉਂਦੀਆਂ, ਤਾਂ ਕੁੜੀ ਨੂੰ ਬਾਨੀ ਫੇਰ ਮਾਰੀ ਜਾਵੇ ਕਿਸ ਤਰ੍ਹਾਂ।
ਨਾ ਪੁੱਤ, ਚੱਲ ਹੁਣ ਮੈਂ ਜੋ ਵੀ ਤੈਨੂੰ ਕਿਹਾ ਵਾ ਤੇ ਚੱਲ ਕੋਈ ਗੱਲ ਨਹੀਂ।
ਚੱਲ ਪੁੱਤ, ਪਾਣੀ ਲੈ ਕੇ ਆ ਅਗਲਾ।
ਹਾਏ, ਪਾਣੀ ਤੇ ਪਿਆ ਲਿਆ, ਇਹਨੇ ਮੈਨੂੰ ਗੋਲੀ ਵੀ ਦਿੱਤੀ ਆ।
ਮੈਂ ਤੇ ਪੀਣਾ ਕਿ ਨਹੀਂ?
ਹਾਏ, ਚੱਲ ਮੈਨੂੰ ਦਵਾਈ ਦਵਾ ਲਿਆਓ।
ਹੁਣ ਦਵਾਈ ਦਵਾ ਲਿਆਓ ਤੈਨੂੰ। ਕੋਈ ਨੀ, ਦਵਾ ਲਿਆਉਂਦੇ ਆ ਦਵਾਈ ਵੀ। ਕੁਛ ਨਹੀਂ ਆ ਤੇਰੇ ਗੋਡੇ ਨੂੰ, ਠੀਕ ਆ, ਚੰਗੀ ਭਲੀ ਆ ਤੂੰ।
ਆਹ ਮੈਂ ਕਿਹੜਾ ਦੱਸ ਪਖੰਡ ਕਰਨ ਡਈ ਆ।
ਹੁਣ ਆਪਰੇ ਦੀ ਵੇਖ ਤੇ ਤੂੰ ਜਦੋਂ ਕੁੜੀ ਦੇ ਕਿਤੇ ਸੱਟ ਲੱਗਦੀ, ਤੂੰ ਕਿਤੇ ਇੱਕ ਵਾਰੀ ਕਿਤੇ ਫੋਨ ਲਾ ਕੇ ਆਖਿਆ ਕਿ ਹਾਂ ਵੀ ਕੁੜੀ ਦੇ ਆਹ ਸੱਟ ਲੱਗੀ ਆ ਤੇ ਮੈਂ ਜਾਂ ਉਹਨੂੰ ਉਹਦੇ ਲਈ ਦਵਾਈ ਲਈ ਆਓ ਜਾਂ ਉਹਨੂੰ ਦਵਾਈ ਦਵਾ ਲਿਆਓ ਜਾਂ ਮੈਂ ਕਿਤੇ ਮਾਸਾ ਕਿਤੇ ਤੇਲ ਹੀ ਦੇ ਦਾਂ, ਕਿਤੇ ਲਾ ਦਾਂ ਤੇ ਕੁੜੀ ਦੇ। ਹੁਣ ਲੱਗੀ ਪਤਾ ਆਪਣੀ ਸੱਟ ਦਾ ਤੇ ਬਗਾਨੇ ਸੱਟ ਦਾ ਪਤਾ ਲੱਗਾ ਕਿੱਦਾਂ ਹੁੰਦੀ ਆ?
ਉਹੋ ਹੀ ਕਰਨੀਆਂ ਭਰਨੀਆਂ ਅੱਗੇ ਆਉਣ ਡਈਆਂ ਵਾ।
ਇਹੋ ਹੀ ਆਉਣ ਡਈਆਂ ਤੇਰੇ ਅੱਗੇ ਕਿ ਹੋਰ ਕੀ ਆਉਣਾ ਤੇਰੇ ਅੱਗੇ?
ਉਹਦੇ ਨਾਲ ਖੱਤੇ ਨਾਲ ਇੰਨਾ ਕਰਦੀ ਰਹੀ, ਉਹਨੇ ਵੇਖ ਲਾ ਕਿਤੇ ਉੱਤੇ ਦੰਦੀਆਂ ਕੱਢੀ ਜਾਂਦਾ ਸੀਗਾ ਬੈਠਾ।
ਤੇਰੇ ਨਾਲ ਹੀ ਏਦਾਂ ਚਾਹੀਦੀ ਆ, ਜਿੰਨਾ ਵਾਹਿ ਜੋਗੀ ਹੈਗੀ ਤੂੰ।
ਓਏ।
ਹਾਏ।
ਪਾਪਾ ਜੀ, ਹੁਣ ਏਦਾਂ ਨਾ ਕਰੋ, ਦਵਾਈ ਦਵਾ ਲਿਆਓ ਮੰਮਾ ਨੂੰ।
ਕੋਈ ਨੀ ਪੁੱਤ, ਸਵੇਰੇ ਦਵਾ ਲਿਆਵਾਂਗੇ, ਕੁਛ ਨਹੀਂ ਹੋਇਆ।
ਸਵੇਰ ਤੱਕ ਤਾਂ ਮੇਰਾ ਗੋਡਾ ਉਂਝ ਆਕੜ ਜਾਣਾ ਵਾ ਤੇ ਬਾਅਦ।
ਉਹ ਲੱਤ ਤੇ ਨਹੀਂ ਚੱਲਿਆ ਗੋਡਾ।
ਰੂਪ, ਤੂੰ ਹੀ ਕਹਿ ਹਾਂ ਪਾਪਾ ਨੂੰ।
ਪਾਪਾ, ਦਵਾ ਲਿਆਓ।
ਕੋਈ ਨੀ ਪੁੱਤ, ਦਵਾ ਲਿਆਵਾਂਗੇ।
ਪਾਪਾ, ਹੁਣੇ ਦਵਾ ਲਿਆਓ ਹਾਂ।
ਜਿੱਦਾਂ ਇਹ ਪੁੱਤ ਤੇਰੇ ਨਾਲ ਕਰਦੀ ਰਹੀ, ਹੁਣ ਏਦਾਂ ਹੀ ਨਾਲ ਕਰਨੀ ਆ।
ਪਾਪਾ, ਮਾਵਾਂ ਵੀ ਇੱਕ ਰੱਬ ਦਾ ਰੂਪ ਹੀ ਹੁੰਦੀਆਂ ਵਾ।
ਕੋਈ ਨਹੀਂ, ਇਹ ਰੱਬ ਦਾ ਰੂਪ ਹੁੰਦੀ ਆ, ਮਾਵਾਂ ਏਦਾਂ ਤਾਂ ਨਾ ਕਰਨ।
ਪਾਪਾ, ਦਵਾ ਲਿਆ। ਪਾਪਾ, ਦਵਾ ਲਿਆਓ।
ਸੁਣ ਲੈ ਕੁੜੀ ਮੂੰਹੋਂ, ਤੇਰੇ ਨਾਲ ਤਾਂ ਕੁੜੀ ਚੱਪਾ ਜਿੰਨੀ ਸਿਆਣੀ ਆ।
ਪਾਪਾ, ਦਵਾ ਲਿਆਓ।
24 ਘੰਟੇ ਕੁੜੀ ਵਾਸਤੇ ਨਾ ਕਰਦੀ ਰਹੀ, ਮੈਂ ਰੱਖਦੀ ਰਹੀ ਮਨ 'ਚ। ਹੁਣ ਆਈ ਹੈ ਗੱਲ ਟਿਕਾਣੇ ਕਿ ਨਹੀਂ ਆਈ?
ਚੱਲ ਮੇਰੇ ਕੋਲ ਗਲਤੀ ਹੋ ਗਈ ਆ, ਤੁਸੀਂ ਕੀ ਕਰਨ ਡਏ ਹੁਣ?
ਗਲਤੀ ਹੋ ਗਈ ਹੁਣ ਤੇਰੇ ਕੋਲ ਜਿਹੜੀ।
ਇੰਜ ਕਰਦੀ ਆ, ਥੋੜਾ ਥੋੜਾ ਹੁਣ ਦੇ ਦਿੰਨੀ ਆ। ਥੋੜਾ ਥੋੜਾ ਇਹਨਾਂ ਨੇ ਸਵੇਰੇ ਵੀ ਪੀਤਾ ਸੀਗਾ। ਜੇ ਇੱਕੋ ਵਾਰੀ ਜ਼ਿਆਦਾ ਦੇਵਾਂ ਨਾ, ਫਿਰ ਇਹ ਨੱਕ ਬੁੱਲ ਵੱਟਦੇ, ਚੀਕਦੇ, ਅਸੀਂ ਨਹੀਂ ਪੀਣਾ, ਅਸੀਂ ਨਹੀਂ ਪੀਣਾ। ਏਦਾਂ ਹੀ ਕਰਦੀ ਆ। ਪੜਨ ਡੇ ਪੁੱਤ ਮੇਰੇ?
ਹਾਂਜੀ।
ਚੱਲ ਆ ਇੰਜ ਕਰੋ ਵੀ ਬਾਅਦ ਚ ਪੜ੍ਹ ਲਿਓ ਤੇ ਪਹਿਲਾਂ ਦੁੱਧ ਪੀ ਲਓ ਘੁੱਟ ਘੁੱਟ।
ਮੰਮਾ ਜੀ, ਮੈਂ ਨਹੀਂ ਪੀਤਾ, ਮੈਂ ਸਵੇਰੇ ਪੀਤਾ ਵਾ।
ਤੇ ਸਵੇਰੇ ਪੀਤਾ ਤੇ ਪੁੱਤ ਹੁਣ ਕਿੰਨੇ ਪੀਣਾ ਵਾ? ਪੀ, ਨਾਲੇ ਪੀਏਂਗੀ ਨਾਲੇ ਤੇਰਾ ਦਿਮਾਗ ਤੇਜ਼ ਹੋਊਗਾ ਤੇ ਨਾਲੇ ਤੇਰੇ ਚ ਤਾਕਤ ਆਊਗੀ ਤੇ ਨਾਲੇ ਮੇਰੇ ਪੁੱਤ ਨੇ ਅਫਸਰ ਨਹੀਂ ਬਣਨਾ।
ਠੀਕ ਹੈ।
ਹਾਂ, ਦੁੱਧ ਦੱਧ ਪੀਆ ਕਰ, ਤੂੰ ਵੀ ਪੀ ਲਾ।
ਹਾਂਜੀ।
ਜਲਦੀ ਜਲਦੀ ਪੀ ਕੇ ਸਾਰਾ ਹੋਮਵਰਕ ਫਿਨਿਸ਼ ਕਰ ਲਓ। ਸਵੇਰੇ ਇੰਜ ਕਰੋ, ਨਹਾ ਧੋ ਕੇ ਤੇ ਪਾਠ ਕਰਕੇ ਤੇ ਏਸੀ ਉਸੀ ਲਾਓ, ਠੀਕ ਆ? ਗਰਮੀ ਬਹੁਤ ਜ਼ਿਆਦਾ ਵਾ।
ਠੰਡਾ ਵਾ।
ਠੰਡਾ ਮੈਂ ਆਪ ਹੀ ਲਿਆਂਦਾ, ਗਰਮੀ 'ਚ ਠੰਡਾ ਹੀ ਚੰਗਾ ਲੱਗਦਾ ਵਾ। ਸਵੇਰੇ ਸਵੇਰੇ ਤੇ ਕੋਸਾ ਹੁੰਦਾ, ਇਹ ਵੇਲੇ ਠੰਡਾ ਹੁੰਦਾ। ਹਾਂ, ਸਾਰਾ ਕਰ ਲਿਆ ਉਹ ਜਿਹੜਾ ਹੋਮਵਰਕ ਮਿਲਿਆ ਸਕੂਲੋਂ?
ਇੱਕ ਵਨ ਪੇਜ ਹੀ ਰਹਿੰਦਾ ਵਾ।
ਚੱਲ ਫਿਰ ਕਰ ਲਾ ਤੇ ਫਿਰ ਨਹਾ ਧੋ ਕੇ ਤੇ ਏਸੀ ਥੱਲੇ ਬਹਿ ਜਾਓ ਦੋਵੇਂ, ਠੀਕ ਆ?
ਹੂੰ।
ਹਾਂ। ਤੇ ਅੱਜ ਕਿਹੜੀ ਸਬਜ਼ੀ ਖਾਣੀ ਮੇਰੇ ਪੁੱਤ ਨੇ?
ਪਨੀਰ।
ਚੱਲ ਬਣਾ ਦਿੰਨੇ ਆ।
ਵੀਰੇ, ਆਪਣੇ ਇੱਥੋਂ ਇੱਥੋਂ ਮੁੱਛਾਂ ਸਾਫ਼ ਕਰ।
ਤੇ ਮਨਜੋਤ, ਤੂੰ ਕਿਹੜੀ ਖਾਣੀ ਆ?
ਮੈਂ ਵੀ।
ਚੱਲ ਠੀਕ ਆ। ਚੱਲ ਹੁਣ ਪੜ੍ਹ ਲਓ, ਠੀਕ ਆ? ਹਾਂ।
ਮੰਮਾ ਉਦੋਂ ਪਹਿਲਾਂ ਕਿੰਨਾ ਵਿਤਕਰਾ ਕਰਦੇ ਹੁੰਦੇ ਸੀ ਮੇਰੇ ਨਾਲ, ਹੁਣ ਨਹੀਂ ਕਰਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਮੈਂ ਉਮੀਦ ਕਰਦੀ ਹਾਂ ਵੀ
ਤੁਸੀਂ ਸਾਰੇ ਠੀਕ ਹੋਵੋਗੇ।
ਸਾਰੇ ਜਣੇ ਠੀਕ ਹੋਵੋਗੇ। ਤੇ ਅਸੀਂ ਅੱਜ ਐਂਡ ਕਰਤਾ ਵਾ ਮਤਰੇਈ ਮਾਂ ਦਾ।
ਮਤਰੇਈ ਮਾਂ ਦਾ ਵੀਡੀਓ ਦਾ।
ਵੀਡੀਓ the and ਕਰ ਦਿੱਤਾ ਵਾ। ਤੇ ਹੁਣ ਆਪਾਂ ਅਗਾੜੀ ਕੋਈ ਨਿਊ ਵੀਡੀਓ ਸਟਾਰਟ ਕਰਾਂਗੇ। ਤੇ ਜੇ ਕਿਸੇ ਦੇ ਵੀ ਮਨ ਵਿੱਚ ਕੋਈ ਖਿਆਲ ਹੋਵੇ ਵੀ ਕਿਹੜੀ ਵੀਡੀਓ ਪਾਉਣੀ ਚਾਹੀਦੀ ਆ, ਉਹ ਸਾਨੂੰ ਹਨਾ ਦੱਸ ਸਕਦਾ ਵਾ। ਤੇ ਨਾਲੇ ਐਸ ਵੀਡੀਓ ਦੇ ਵਿੱਚ ਆਪਾਂ ਆਪਣੇ ਵੱਲੋਂ ਤਰ੍ਹਾਂ ਪੂਰੀ ਕੋਸ਼ਿਸ਼ ਕੀਤੀ ਆ ਵੀ ਸਿੱਖਿਆ ਦਈਏ ਵੀ ਮਿਲ ਕੇ ਧੀ ਤੇ ਪੁੱਤ ਦੋਵਾਂ ਨੂੰ ਬਰਾਬਰ ਰੱਖਣਾ ਚਾਹੀਦਾ।
ਫਰਕ ਨਹੀਂ ਕਰਨਾ ਚਾਹੀਦਾ।
ਫਰਕ ਨਹੀਂ ਕਰਨਾ ਚਾਹੀਦਾ।
ਦੋਵੇਂ ਬਰਾਬਰ ਆ।
ਹਾਂ, ਤੇ ਜਦੋਂ ਮੈਂ, ਸਾਰੇ ਜਣੇ, ਮੈਨੂੰ ਤੇ ਚਲੋ ਬੜੇ ਬੈਡ ਕਮੈਂਟ ਆਏ, ਤੇ ਪਰ ਜਦੋਂ ਮੈਂ ਰੂਪ ਦੇ ਨਾਲ ਆਹ ਸੀਨ ਕਰਦੀ, ਮੈਂ ਬੜੇ ਮੁਸ਼ਕਲ ਕਰਦੀ ਸੀਗੀ, ਕਿਉਂਕਿ ਆਪਾਂ ਕਦੀ ਵੀ ਮਨਜੋਤ ਤੇ ਰੂਪ ਦੇ ਵਿੱਚ ਫਰਕ ਨਹੀਂ ਕੀਤਾ ਅੱਜ ਤੱਕ, ਬਰਾਬਰ ਉਹਨਾਂ ਦੋਵਾਂ ਨੂੰ ਰੱਖਿਆ ਵਾ। ਤੇ ਇਹੋ ਹੀ ਮਤਲਬ ਕਿ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜੇ ਵੀ ਚਲੋ ਮਤਰਈ ਆ, ਜਿੱਦਾਂ ਮਰਜ਼ੀ ਆ, ਪਰ ਧੀਆਂ ਨੂੰ ਤੇ ਪੁੱਤਾਂ ਨੂੰ ਬਰਾਬਰ ਰੱਖਣਾ ਚਾਹੀਦਾ ਸਾਨੂੰ। ਤੇ ਅੱਜ ਕੱਲ੍ਹ ਤੇ ਉਂਝ ਵੀ ਕੋਈ ਇਹੋ ਜਿਹੀ ਸੋਚ ਹੀ ਨਹੀਂ ਹੈਗੀ ਵੀ ਧੀਆਂ ਨੂੰ ਮਾੜਾ ਹਨਾ ਤੇ ਪੁੱਤਾਂ ਨੂੰ ਵੱਧ ਰੱਖਣਾ ਵਾ, ਏਦਾਂ ਕਰਕੇ ਕੁਛ ਵੀ। ਤੇ ਹੋਰ ਜੇ ਕੋਈ ਗਲਤੀ ਹੋ ਗਈ ਜਾਂ ਕੁਛ ਵੀ ਆ ਤੇ ਉਹਦੇ ਲਈ ਮਾਫੀ ਵੀ ਚਾਹੁੰਦੇ ਆ। ਤੇ ਬਾਕੀ ਤੁਸੀਂ ਕੋਈ ਕਹਿਣਾ ਚਾਹੋਗੇ?
ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਸ਼ੇਅਰ ਵੀ, ਜੇ ਕੋਈ ਗਲਤੀ ਹੋ ਜਾਂਦੀ ਉਹ ਵੀ ਦੱਸਿਆ ਕਰੋ ਤੇ ਪਿਆਰ ਵੀ ਕਰਿਆ ਕਰੋ। ਤੇ ਬਾਕੀ ਇਹ ਆ ਵੀ ਚਲੋ ਅਸੀਂ ਹੁਣ ਕੋਈ ਨਵੀਂ ਵੀਡੀਓ ਸਟਾਰਟ ਕਰਾਂਗੇ ਤੇ ਬਾਕੀ ਮਿਲਦੇ ਆ ਹੁਣ ਨਵੀਂ ਵੀਡੀਓ ਦੇ ਵਿੱਚ।
ਅੰਮਾ, ਉਹ ਕਾਪੀ ਜਿਹੜੀ ਮੈਂ ਉਦੋਂ ਦੀ ਫੜੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Bye bye.